ਕੰਗਨਾ ਰਣੌਤ ਨਾਲ ਤੁਹਾਡੀ ਕੀ ਲੜਾਈ ਹੈ? ਉਹ ਵਾਰ-ਵਾਰ ਕਿਉਂ ਸਵਾਲ ਖੜੇ ਕਰ ਰਹੀ ਕਿਸਾਨਾਂ ਤੇ?
ਅਸਲ ਗੱਲ ਇਹ ਹੈ, ਕੰਗਨਾ ਰਣੌਤ ਮੈਨੂੰ ਤੇ ਲੱਗਦਾ ਕਿ ਮੈਂਟਲੀ ਅਪਸੈਟ ਕੁੜੀ ਆ ਉਹ। ਕੰਗਨਾ ਰਣੌਤ ਇੱਕ ਆਪਦੀ ਇੰਟਰਵਿਊ 'ਚ ਬੋਲੀ ਹੈ, ਉਹ ਕਹਿੰਦੀ ਮੈਂ ਨਸ਼ੇ ਦੀ ਐਡਿਕਟਡ ਹੋ ਗਈ ਸੀ। ਬੋਲੀ ਹੈ ਨਾ, ਸੁਣੀ ਹੋਈ ਸ਼ਾਇਦ ਤੁਸੀਂ ਵੀ ਇੰਟਰਵਿਊ। ਹੁਣ ਜੇ ਐਡਿਕਟਡ ਹੈ ਤਾਂ ਉਹ ਜਾ ਕੇ ਦੇਸ਼ ਨੂੰ ਕੀ ਸੇਧ ਦੇ ਦੂਗੀ? ਲਖੀਮਪੁਰ ਖੀਰੀ ਦੇ ਵਿੱਚ ਚਾਰ ਕਿਸਾਨ ਤੇ ਇੱਕ ਪੱਤਰਕਾਰ Ajay Mishra Teni, ਜਿਹੜੇ ਉਸ ਸਮੇਂ ਦੇ ਰਾਜ ਗ੍ਰਹਿ ਮੰਤਰੀ ਸੀ, ਉਹਨੇ ਆਪਦੀ ਗੱਡੀ ਥੱਲੇ ਮਤਲਬ ਪੂਰੀ ਈਗੋ ਦੇ ਨਾਲ ਗੁੰਡਾਗਰਦੀ ਕਰਦੇ ਲੱਤੜ ਕੇ ਮਾਰਤੀ ਸੀ। ਤੋ ਇਹਨਾਂ ਹਾਲਾਤਾਂ ਦੇ ਵਿੱਚ ਲੋਕਾਂ ਨੇ ਫਿਰ ਹਾਰ ਕੇ ਇਹਨਾਂ ਚੋਣਾਂ ਦੇ ਵਿੱਚ ਸਜ਼ਾ ਦੇਣ ਦਾ ਕੰਮ ਲੋਕਾਂ ਨੇ ਕੀਤਾ ਹੈ, ਉਹਨਾਂ ਨੂੰ ਸਜ਼ਾ ਮਿਲੀ ਹੈ, ਪਰ ਉਹ ਸਜ਼ਾ ਇੱਕ ਸਤ੍ਹਾ ਤੋਂ ਬਾਹਰ ਕੱਢ ਦੇਣਾ। ਜੋ ਉਹਨਾਂ ਨੇ ਕਤਲੇਆਮ ਕੀਤਾ ਉਹਦੀ ਸਜ਼ਾ ਤਾਂ ਕੋਰਟ ਨੇ ਦੇਣੀ ਹੈ ਨਾ।
ਤੁਹਾਡੀਆਂ ਜਿਹੜੀਆਂ ਮਜਬੂਰੀਆਂ ਲਗਾਤਾਰ ਤੁਹਾਨੂੰ ਜਿਹੜੇ ਰੋਸ ਪ੍ਰਦਰਸ਼ਨ ਕਰਨੇ ਪੈ ਰਹੇ ਹੈ, ਤੁਹਾਡਾ ਲੰਮਾ ਸਮਾਂ ਜਿਹੜਾ ਉੱਥੇ ਚੱਲਦੇ ਨੂੰ ਹੋ ਗਿਆ, ਇਹਦੇ ਪਿੱਛੇ ਕਾਰਨ ਕੀ ਮੰਨਦੇ ਹੋ ਤੁਸੀਂ? ਸਰਕਾਰ ਕਿਉਂ ਨਹੀਂ ਆ ਕੇ ਤੁਹਾਡੇ ਨਾਲ ਜਿਹੜਾ ਰਾਬਤਾ ਕਾਇਮ ਕਰਦੀ? ਕੀ ਇਹਦੇ ਪਿੱਛੇ ਕੋਈ ਸਿਆਸਤ ਚੱਲ ਰਹੀ ਹੈ ਜਾਂ ਹੋਰ ਕੋਈ ਕਾਰਨ ਹੈ?
ਦੇਖੋ,
ਜਾਂ ਕਿਤੇ ਨਾ ਕਿਤੇ ਇਹ ਵੀ ਹੋ ਸਕਦਾ ਤੁਹਾਡੀਆਂ ਜਥੇਬੰਦੀਆਂ ਹੀ ਕਿਤੇ ਨਾ ਕਿਤੇ ਸਵਾਲ ਨਾ ਖੜੇ ਕਰ ਰਹੀਆਂ ਹੋਣ।
ਨਹੀਂ, ਜਥੇਬੰਦੀਆਂ ਦਾ ਵੇਖੋ ਇੱਕ ਗੱਲ, ਇੱਕ ਧਿਰ ਹੈਗੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਇੱਕ ਧਿਰ ਉਹ ਬੈਠੀ ਹੈ ਜਿਹੜੀ ਇਹ ਚਾਹੁੰਦੀ ਹੈ ਕਿ ਅਗਰ MSP ਦੀ ਗਰੰਟੀ ਦਾ ਕਾਨੂੰਨ ਮਿਲ ਗਿਆ, ਕਿਸਾਨਾਂ ਦੀ ਕਰਜ਼ ਮੁਕਤੀ ਹੋ ਗਈ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ ਫਸਲ ਦਾ ਭਾਅ ਮਿਲ ਗਿਆ, ਤੇ ਇਹ ਕਿਸਾਨ ਮਜ਼ਦੂਰ ਨਹੀਂ ਬਣਨਗੇ, ਔਰ ਜੇ ਕਿਸਾਨ ਮਜ਼ਦੂਰ ਨਹੀਂ ਬਣਨਗੇ ਤਾਂ ਕਿਸਾਨ ਉਹਨਾਂ ਦੀ ਵੋਟ ਵੀ ਨਹੀਂ ਬਣਨਗੇ। ਕਿਸਾਨ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਜਾਂ ਸਰਕਾਰ ਦੇ ਏਜੰਡੇ ਤੇ ਨਹੀਂ ਹੈ। ਕਿਸਾਨ ਬਿਖਰਿਆ ਹੋਇਆ ਹੈ, ਕਿਸਾਨ ਪੋਲੀਟਿਕਸ ਦੇ ਵਿੱਚ ਵੰਡਿਆ ਹੋਇਆ ਹੈ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੀ ਗੱਲ ਕਰੀਏ ਤਾਂ ਦੋ ਫੋਰਮਾਂ ਵੱਲੋਂ ਲਗਾਤਾਰ ਬਾਰਡਰਾਂ ਤੇ ਦੋ ਜਿਹੜੇ ਮੋਰਚੇ ਚੱਲ ਰਹੇ ਨੇ। ਤਾਂ ਅੱਜ ਦੀ ਗੱਲ ਕਰੀਏ ਤਾਂ ਅੱਜ ਪੂਰੇ ਭਾਰਤ ਦੇ ਵਿੱਚ ਇਹਨਾਂ ਵੱਲੋਂ ਰੇਲਵੇ ਟਰੈਕ ਨੂੰ ਰੋਕਣ ਦੀ ਲੋੜ ਪਈ ਹੈ। 2 ਘੰਟੇ ਦੇ ਕਰੀਬ ਹੈ ਜਿਹੜਾ ਰੇਲਵੇ ਟਰੈਕ ਰੋਕੇ ਗਏ ਨੇ। ਸਾਡੇ ਨਾਲ ਕੌਮੀ ਪ੍ਰਧਾਨ ਨੇ ਸਿੱਧੂਪੁਰ ਦੇ ਜਗਜੀਤ ਸਿੰਘ ਡੱਲੇਵਾਲਾ, ਉਹਨਾਂ ਤੋਂ ਸਾਰੀ ਜਾਣਕਾਰੀ ਹਾਸਲ ਕਰਦੇ ਹਾਂ। ਡੱਲੇਵਾਲ ਸਾਹਿਬ, ਕੀ ਲੋੜ ਪੈ ਗਈ ਅੱਜ ਤੁਹਾਨੂੰ? ਸੜਕਾਂ ਤੇ ਬੈਠੇ ਹੈ, ਲਗਾਤਾਰ ਤੁਹਾਡੇ ਉੱਥੇ ਪ੍ਰੋਟੈਸਟ ਚੱਲ ਰਹੇ ਆ, ਮੋਰਚੇ ਚੱਲ ਰਹੇ ਆ, ਤੇ ਅੱਜ ਤੁਹਾਨੂੰ ਰੇਲਵੇ ਟਰੈਕਾਂ ਤੇ ਬਹਿਣਾ ਪੈ ਗਿਆ।
ਦੇਖੋ, ਤੁਸੀਂ ਦੇਖਿਆ ਹੋਊਗਾ ਰੋਮਾਣਾ ਜੀ ਕਿ 2021 ਚ 3 ਅਕਤੂਬਰ 2021 ਨੂੰ ਲਖੀਮਪੁਰ ਖੀਰੀ ਦੇ ਵਿੱਚ ਚਾਰ ਕਿਸਾਨ ਤੇ ਇੱਕ ਪੱਤਰਕਾਰ Ajay Mishra Teni, ਜਿਹੜੇ ਉਸ ਸਮੇਂ ਦੇ ਰਾਜ ਗ੍ਰਹਿ ਮੰਤਰੀ ਸੀ, ਉਹਨੇ ਆਪਦੀ ਗੱਡੀ ਥੱਲੇ ਮਤਲਬ ਪੂਰੀ ਈਗੋ ਦੇ ਨਾਲ ਗੁੰਡਾਗਰਦੀ ਕਰਦੇ ਲੱਤੜ ਕੇ ਮਾਰਤੀ ਸੀ।
ਔਰ ਉਹ 120 ਬੀ ਦਾ ਉਹ ਮੁਜਰਮ ਸੀ Ajay Mishra Teni. ਜਥੇਬੰਦੀਆਂ ਨੇ ਬਹੁਤ ਦੁਹਾਈ ਪਿੱਟੀ, ਬਹੁਤ ਰੌਲਾ ਪਾਇਆ ਕਿ ਬਈ ਇਹਨੂੰ ਮਤਲਬ ਬਰਖਾਸਤ ਕਰੋ, 120 ਬੀ ਦਾ ਮੁਜਰਮ ਹੈ, ਜਿਹਦੀ ਸਜ਼ਾ ਹੋਣੀ ਚਾਹੀਦੀ ਹੈ, ਇਹਦੀ ਜਗ੍ਹਾ ਜੇਲ੍ਹ ਹੈ, ਨਾ ਕਿ ਪਾਰਲੀਮੈਂਟ, ਤੇ ਤੁਸੀਂ ਇਹਨੂੰ ਪਾਰਲੀਮੈਂਟ 'ਚ ਬਿਠਾਈ ਬੈਠੇ ਹੋ। ਲੇਕਿਨ ਸਰਕਾਰ ਨੇ ਐਂਡ ਤੱਕ ਉਹਨੂੰ ਸ਼ੈਲਟਰ ਕਰਕੇ ਰੱਖਿਆ ਹੈ। ਔਰ ਇਦੋਂ ਵੀ ਗਾਹਾਂ ਜੇ ਅੱਗੇ ਦੇਖੀਏ, ਉਹਦੇ ਬੇਟੇ ਨੇ ਇੰਨੀ ਗੁੰਡਾਗਰਦੀ ਤੇ ਉਹਨੇ ਖੁਦ ਇੰਨੀ ਗੁੰਡਾਗਰਦੀ ਕੀਤੀ ਹੈ ਕਿ ਜਿਹੜੇ ਸਾਡੇ ਉੱਥੇ ਅਗਵਾ ਨੇ, ਅਗਵਾਵਾਂ ਨੂੰ ਵੀ ਮਤਲਬ ਉਹ ਆਪਦੀ ਅਗਵਾਈ ਵੀ ਆਪਦੀ ਮਨਮਰਜ਼ੀ ਅਨੁਸਾਰ ਨਹੀਂ ਦੇਣ ਦੇ ਰਹੇ। ਦਬਾਇਆ ਜਾ ਰਿਹਾ ਹੈ, ਡਰਾਇਆ ਜਾ ਰਿਹਾ, ਧਮਕਾਇਆ ਜਾ ਰਿਹਾ ਹੈ। ਤੋ ਇਹਨਾਂ ਹਾਲਾਤਾਂ ਦੇ ਵਿੱਚ ਲੋਕਾਂ ਨੇ ਫਿਰ ਹਾਰ ਕੇ ਇਹਨਾਂ ਚੋਣਾਂ ਦੇ ਵਿੱਚ ਸਜ਼ਾ ਦੇਣ ਦਾ ਕੰਮ ਲੋਕਾਂ ਨੇ ਕੀਤਾ ਹੈ, ਉਹਨਾਂ ਨੂੰ ਸਜ਼ਾ ਮਿਲੀ ਹੈ। ਪਰ ਉਹ ਸਜ਼ਾ ਇੱਕ ਸਤ੍ਹਾ ਤੋਂ ਬਾਹਰ ਕੱਢ ਦੇਣਾ, ਜੋ ਉਹਨਾਂ ਨੇ ਕਤਲੇਆਮ ਕੀਤਾ ਉਹਦੀ ਸਜ਼ਾ ਤਾਂ ਕੋਰਟ ਨੇ ਦੇਣੀ ਹੈ ਨਾ। ਔਰ ਉਹਦੇ ਲਈ ਮਤਲਬ ਸਾਡੀ ਸਰਕਾਰ ਦਾ ਜਿਹੜਾ ਜਿਹੜਾ ਰਥ ਹੈ, ਜਿਹੜਾ ਉਹਨਾਂ ਦਾ ਲੱਛਣ ਨਜ਼ਰ ਆ ਰਹੇ ਨੇ, ਉਹਦੀ ਸ਼ੈਲਟਰ ਕਰਦੇ ਨਜ਼ਰ ਆ ਰਹੇ ਨੇ। ਸੋ ਉਹਦੇ ਚੋਂ ਅੱਜ ਉਹ ਦਿਨ ਦੁਬਾਰਾ ਸਾਡੇ ਤੇ ਤੀਸਰੀ ਵਾਰ ਜਦੋਂ ਇਹ ਦਿਨ ਆਇਆ, 22 ਚ ਆਇਆ, 23 ਚ ਆਇਆ, ਫਿਰ ਅੱਜ 24 ਚ ਆਇਆ, ਉਸ ਵੇਲੇ ਇੱਕ ਲੋੜ ਲੱਗੀ ਕਿ ਸਾਨੂੰ ਇਕਜੁੱਟ ਹੋ ਕੇ ਉਸ ਦਿਨ ਨੂੰ, ਉਸ ਆਵਾਜ਼ ਨੂੰ, ਉਸ ਮੰਗ ਨੂੰ ਦੁਬਾਰਾ ਦੇਸ਼ ਦੇ ਸਾਹਮਣੇ ਲਿਆਉਣਾ ਚਾਹੀਦਾ ਹੈ। ਸਰਕਾਰ ਦੇ, ਸਾਡੀ ਪਾਰਲੀਮੈਂਟ ਦੇ ਵਿੱਚ ਜਾਵੇ ਗੱਲ, ਸਾਡੀ ਸੁਪਰੀਮ ਕੋਰਟ ਤੱਕ ਗੱਲ ਜਾਵੇ। ਸੋ ਉਹਦੇ ਚੋਂ ਅੱਜ ਦਾ ਇਹ ਦਿਨ ਮਤਲਬ 2 ਘੰਟੇ ਦੇ ਰੇਲ ਰੋਕੋ ਦਾ ਪ੍ਰੋਗਰਾਮ ਦੇ ਕੇ ਅਸੀਂ ਉਹ ਕੀਤਾ ਹੈ। ਪਰ ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਉਹ ਬੱਚੇ, ਜਿਹੜੇ ਉਹ ਵੀਰਾਂ ਨੇ ਮਤਲਬ ਸ਼ਹਾਦਤ ਦਿੱਤੀ ਹੈ MSP ਦੀ ਗਰੰਟੀ ਕਾਨੂੰਨ ਨੂੰ ਲੈ ਕੇ, ਉਹਨਾਂ ਨੂੰ ਕਿੰਨੀ ਜਲਦੀ MSP ਦੀ ਗਰੰਟੀ ਦਾ ਕਾਨੂੰਨ ਮਿਲਦਾ ਹੈ। ਸੋ ਅਸੀਂ ਇਹਦੇ ਨਾਲ ਇੱਕ ਤਾਂ ਅੰਦੋਲਨ ਨੂੰ ਵੀ ਹੋਰ ਅਪ ਕਰਨ ਦੇ ਵਿੱਚ ਸਫਲ ਹੋਏ ਹਾਂ, ਸੈਕੰਡ ਆਪਦੀ ਮੰਗ ਨੂੰ ਇਸ ਨੂੰ ਉਭਾਰਨ ਦੇ ਵਿੱਚ ਸਾਡੀ ਕੋਸ਼ਿਸ਼ ਸੀ ਕਿ ਉਭਾਰਨੀ ਜਾਣੀ ਚਾਹੀਦੀ ਹੈ। ਉਹ ਅੱਜ ਪੂਰੇ ਦੇਸ਼ ਦੇ ਵਿੱਚ ਰੇਲ ਰੋਕ ਕੇ ਲੋਕਾਂ ਨੇ ਉਹ ਕੀਤੀ ਹੈ।
ਕਾਰਨ ਕੀ ਹੈ ਡੱਲੇਵਾਲ ਸਾਹਿਬ, ਤੁਹਾਡੀਆਂ ਜਿਹੜੀਆਂ ਮਜਬੂਰੀਆਂ ਲਗਾਤਾਰ ਤੁਹਾਨੂੰ ਜਿਹੜੇ ਰੋਸ ਪ੍ਰਦਰਸ਼ਨ ਕਰਨੇ ਪੈ ਰਹੇ ਹੈ, ਤੁਹਾਡਾ ਲੰਮਾ ਸਮਾਂ ਜਿਹੜਾ ਉੱਥੇ ਚੱਲਦੇ ਨੂੰ ਹੋ ਗਿਆ, ਇਹਦੇ ਪਿੱਛੇ ਕਾਰਨ ਕੀ ਮੰਨਦੇ ਹੋ ਤੁਸੀਂ? ਸਰਕਾਰ ਕਿਉਂ ਨਹੀਂ ਆ ਕੇ ਤੁਹਾਡੇ ਨਾਲ ਜਿਹੜਾ ਰਾਬਤਾ ਕਾਇਮ ਕਰਦੀ? ਕੀ ਇਹਦੇ ਪਿੱਛੇ ਕੋਈ ਸਿਆਸਤ ਚੱਲ ਰਹੀ ਹੈ ਜਾਂ ਹੋਰ ਕੋਈ ਕਾਰਨ ਹੈ?
ਦੇਖੋ,
ਜਾਂ ਕਿਤੇ ਨਾ ਕਿਤੇ ਇਹ ਵੀ ਹੋ ਸਕਦਾ ਤੁਹਾਡੀਆਂ ਜਥੇਬੰਦੀਆਂ ਹੀ ਕਿਤੇ ਨਾ ਕਿਤੇ ਸਵਾਲ ਨਾ ਖੜੇ ਕਰ ਰਹੀਆਂ ਹੋਣ।
ਨਹੀਂ, ਜਥੇਬੰਦੀਆਂ ਦਾ ਵੇਖੋ ਇੱਕ ਗੱਲ, ਇੱਕ ਧਿਰ ਹੈਗੀ ਹੈ, ਇਹ 'ਚ ਕੋਈ ਸ਼ੱਕ ਨਹੀਂ। ਜਥੇਬੰਦੀਆਂ ਦੇ ਵਿੱਚ ਇੱਕ ਧਿਰ ਉਹ ਬੈਠੀ ਹੈ ਜਿਹੜੀ ਇਹ ਚਾਹੁੰਦੀ ਹੈ ਕਿ ਅਗਰ MSP ਦੀ ਗਰੰਟੀ ਦਾ ਕਾਨੂੰਨ ਮਿਲ ਗਿਆ, ਕਿਸਾਨਾਂ ਦੀ ਕਰਜ਼ ਮੁਕਤੀ ਹੋ ਗਈ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ ਫਸਲ ਦਾ ਭਾਅ ਮਿਲ ਗਿਆ, ਤੇ ਇਹ ਕਿਸਾਨ ਮਜ਼ਦੂਰ ਨਹੀਂ ਬਣਨਗੇ, ਔਰ ਜੇ ਕਿਸਾਨ ਮਜ਼ਦੂਰ ਨਹੀਂ ਬਣਨਗੇ ਤਾਂ ਕਿਸਾਨ ਉਹਨਾਂ ਦੀ ਵੋਟ ਵੀ ਨਹੀਂ ਬਣਨਗੇ। ਕੁਝ ਧਿਰਾਂ ਇਹੋ ਜਿਹੀਆਂ ਹੈਗੀਆਂ ਨੇ। ਲੇਕਿਨ ਇਹ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੀ ਸਾਡੀ ਸਰਕਾਰ ਨੇ 1994 'ਚ ਇੱਕ ਕੰਟਰੈਕਟ ਕੀਤਾ ਜਿਹਨੂੰ ਗੈਟ ਸਮਝੌਤਾ ਕਿਹਾ ਜਾਂਦਾ ਹੈ, ਉਹਦੇ 'ਚ ਬੜਾ ਕਲੀਅਰ ਕੱਟ ਸਾਫ਼ ਹੈ ਕਿ ਇੱਥੇ 30-30 ਹਜ਼ਾਰ ਏਕੜ, 50-50 ਹਜ਼ਾਰ ਏਕੜ ਦੇ ਫਾਰਮ ਤਿਆਰ ਕਰਨੇ ਆ ਔਰ ਕਿਸਾਨਾਂ ਦੇ ਕੋਲੋਂ ਜ਼ਮੀਨ ਲੈ ਕੇ ਕਿਸਾਨਾਂ ਨੂੰ ਵਿਹਲੇ ਕਰਕੇ ਇਹਨਾਂ ਨੂੰ ਲੇਬਰ ਦੇ ਵਿੱਚ ਕਨਵਰਟ ਕਰਨਾ ਹੈ ਔਰ ਉਹਨਾਂ ਫਾਰਮਾਂ ਦੇ ਮਾਲਕਾਂ ਨੂੰ ਸਸਤੀ ਲੇਬਰ ਪ੍ਰੋਵਾਈਡ ਕਰਵਾਉਣੀ ਹੈ। ਇਹ ਇੱਕ ਪਾਲਿਸੀ ਬਣੀ ਹੋਈ ਹੈ, ਉਸ ਨੀਤੀ ਤੇ ਕੰਮ ਹੋ ਰਿਹਾ। ਅਗਰ ਕਿਸੇ ਨੇ ਯਕੀਨ ਨਾ ਆਵੇ ਤਾਂ ਤੁਸੀਂ ਗੈਟ ਸਮਝੌਤੇ ਦਾ ਜਿਹੜਾ 12ਵਾਂ ਚੈਪਟਰ ਹੈ ਉਹਨੂੰ ਚੱਕ ਕੇ ਪੜ੍ਹ ਲਓ, ਚੋਂ ਆਜੂਗਾ ਨਿਕਲ ਕੇ ਬਾਹਰ ਗੱਲ, ਸਾਰਿਆਂ ਨੂੰ ਸਮਝ ਆਜੂਗੀ। ਇਦੋਂ ਵੀ ਅੱਗੇ ਭਾਰਤ ਸਰਕਾਰ ਦੀ ਐਗਰੀਕਲਚਰ ਪਾਲਿਸੀ ਸਨ 2000 ਦੀ, ਉਹਨੂੰ ਸਟੱਡੀ ਕਰ ਲਓ, ਉਹਦੇ 'ਚ ਇਹ ਗੱਲਾਂ ਸਾਹਮਣੇ ਆ ਜਾਣਗੀਆਂ ਕਿ ਸਰਕਾਰ ਇਹ ਕਰਨਾ ਚਾਹ ਰਹੀ ਹੈ ਕਿ ਨਹੀਂ ਕਰਨਾ ਚਾਹ ਰਹੀ। ਸੋ ਇਸ ਕਰਕੇ ਕਿਸਾਨ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਜਾਂ ਸਰਕਾਰ ਦੇ ਏਜੰਡੇ ਤੇ ਨਹੀਂ ਹੈ। ਕਿਸਾਨ ਬਿਖਰਿਆ ਹੋਇਆ ਹੈ, ਕਿਸਾਨ ਪੋਲੀਟਿਕਸ ਦੇ ਵਿੱਚ ਵੰਡਿਆ ਹੋਇਆ ਹੈ, ਕਿਸਾਨ ਆਪਸੀ ਧੜੇਬੰਦੀ 'ਚ ਵੰਡਿਆ ਹੋਇਆ ਹੈ। ਸਾਡੀ ਕੋਸ਼ਿਸ਼ ਹੈ ਕਿ ਕਿਸਾਨ ਇੱਕ ਪਲੇਟਫਾਰਮ ਤੇ ਆਵੇ। ਅਗਰ ਕਿਸਾਨ ਨੂੰ ਅਸੀਂ ਇੱਕ ਪਲੇਟਫਾਰਮ ਤੇ ਕਰਨ 'ਚ ਸਫਲ ਹੋ ਗਏ ਤਾਂ ਕਿਸਾਨ ਦੀ ਜ਼ਮੀਨ ਬਚਾਉਣ 'ਚ ਵੀ ਸਫਲ ਹੋ ਜਾਵਾਂਗੇ। ਅਗਰ ਕਿਸਾਨ ਇੱਕ ਪਲੇਟਫਾਰਮ ਤੇ ਨਹੀਂ ਆਉਂਦਾ, ਕਿਸਾਨ ਐਵੇਂ ਪੋਲੀਟੀਕਲਾਂ ਦੇ ਢਾਏ ਚੜ੍ਹਿਆ ਰਹਿੰਦਾ, ਤਾਂ ਮੈਨੂੰ ਲੱਗਦਾ ਕਿ ਸਾਡੀਆਂ ਜ਼ਮੀਨਾਂ ਜਿਹੜੀਆਂ ਉਹ ਸਾਡੇ ਕੋਲੋਂ ਖੁੱਸਣ ਦੇ ਵਿੱਚ ਬਾਹਲੀ ਦੇਰ ਨਹੀਂ ਲੱਗਣੀ। ਸੋ ਇਹ ਇਸ ਕਰਕੇ ਸਾਰੀਆਂ ਪੋਲੀਟੀਕਲ ਪਾਰਟੀਆਂ ਜਿਹਦੇ 'ਚੋਂ ਤੁਸੀਂ ਨਿਗਾਹ ਮਾਰ ਕੇ ਦੇਖੋਗੇ, 1994 'ਚ ਜਦੋਂ ਕੰਟਰੈਕਟ ਹੋਇਆ, ਸਮਝੌਤਾ ਹੋਇਆ, ਉਸ ਵੇਲੇ ਨਰਸਿਮਹਾ ਰਾਓ ਪ੍ਰਧਾਨ ਮੰਤਰੀ ਨੇ ਤੇ ਖਜ਼ਾਨਾ ਮੰਤਰੀ ਡਾਕਟਰ ਮਨਮੋਹਨ ਸਿੰਘ ਨੇ। ਸਨ 2000 ਚ ਐਗਰੀਕਲਚਰ ਪਾਲਿਸੀ ਆਉਂਦੀ ਹੈ, ਉਸ ਵੇਲੇ ਦੇਸ਼ ਦਾ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪਾਈ ਹੈ। ਸਨ 2005 ਦੇ ਵਿੱਚ ਇਸ ਐਗਰੀਮੈਂਟ ਨੂੰ ਪੂਰੀ ਤਰ੍ਹਾਂ ਲਾਗੂ ਕਰਨਾ ਸੀ, ਦੇਸ਼ ਦਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਹੈ। ਉਸ ਤੋਂ ਅੱਗੇ ਫਿਰ ਉਹਦੀਆਂ ਉਹਨਾਂ ਪਾਲਿਸੀਆਂ ਨੂੰ ਲਾਗੂ ਕਰਨਾ, ਕਾਨੂੰਨ ਬਣਾ ਕੇ ਕਿਵੇਂ ਕਰਨਾ ਹੈ, ਕਿਵੇਂ ਜ਼ਮੀਨ ਉਹਨਾਂ ਦੇ ਹੱਥਾਂ 'ਚ ਦੇਣੀ ਹੈ, ਉਹਦੇ ਲਈ ਕਾਨੂੰਨ ਲੈ ਕੇ ਆਇਆ ਨਰਿੰਦਰ ਮੋਦੀ। ਇਹਦਾ ਮਤਲਬ ਕੀ ਨਿਕਲਦਾ ਹੈ ਕਿ ਜਿਹੜੀ ਵੀ ਪੋਲੀਟੀਕਲ ਪਾਰਟੀ ਹੈ, ਸਾਰਿਆਂ ਦੀਆਂ ਸਾਰੇ ਹਮਾਮ 'ਚ ਨੰਗੇ ਨੇ, ਸਾਰੇ ਕਿਸਾਨ ਵਿਰੋਧੀ ਨੇ, ਸਾਰੇ ਕਾਰਪੋਰੇਟ ਪੱਖੀ ਫੈਸਲੇ ਲੈ ਰਹੇ ਨੇ। ਇਹੀ ਕਾਰਨ ਹੈ ਕਿ ਕਿਸਾਨ ਨੂੰ ਸੜਕਾਂ ਤੇ ਬੈਠਿਆਂ ਪਹਿਲਾਂ ਵੀ 13 ਮਹੀਨੇ ਰੁਲਣਾ ਪਿਆ ਤੇ ਹੁਣ ਵੀ ਕਿਸਾਨ ਵਿਚਾਰੇ ਨੂੰ 7 ਮਹੀਨੇ ਹੋ ਗਏ ਆ ਉੱਥੇ ਸੜਕਾਂ ਤੇ ਰੁਲ ਰਿਹਾ, ਸ਼ਹਾਦਤਾਂ ਦੇ ਰਿਹਾ। ਇੱਕ ਕਹਾਵਤ ਆ ਬਹੁਤ ਪੁਰਾਣੀ ਕਿ ਜਿਹੜੀ ਬਾਂਦਰੀ ਹੈ ਇਹ ਆਪਦਾ ਬੱਚਾ ਮਰ ਜਾਏ ਨਾ ਉਹਨੂੰ ਛੱਡਦੀ ਨਹੀਂ, ਇੰਨਾ ਪਿਆਰ ਆ ਬੱਚੇ ਬੱਚੇ ਨਾਲ ਦਾ। ਲੇਕਿਨ ਜਦੋਂ ਕਿਤੇ ਤਪਦੀ ਮਿੱਟੀ ਵੱਜਦੀ ਭੱਜਦੀ ਜਾਂਦੀ ਹੈ ਤੇ ਆਪਦੇ ਪੈਰ ਮੱਚਦੇ ਆ, ਉਦੋਂ ਜਿਉਂਦੇ ਬੱਚੇ ਨੂੰ ਵੀ ਆਪਦੇ ਥੱਲੇ ਰੱਖ ਕੇ ਉਹਦੇ ਉੱਤੇ ਬਹਿ ਜਾਂਦੀ ਹੈ, ਉਦੋਂ ਬੱਚੇ ਦਾ ਮੂੰਹ ਦੂਰ ਚਲੇ ਜਾਂਦਾ ਹੈ। ਸੇਮ ਚੀਜ਼ ਸਾਡੀਆਂ ਪੋਲੀਟੀਕਲ ਪਾਰਟੀਆਂ ਦੀ ਹੈ। ਜਦੋਂ ਅਸੀਂ ਰਾਜਨੀਤਿਕ ਤੌਰ ਦੇ ਉੱਤੇ ਉਹ ਸੱਤਾ ਤੇ ਬੈਠਣ ਵਾਲੇ ਲੋਕਾਂ ਨੂੰ ਸਜ਼ਾ ਦੇਣ 'ਚ ਸਫਲ ਹੋ ਜਾਵਾਂਗੇ, ਇਕੱਠੇ ਹੋ ਕੇ ਉਹਨਾਂ ਦਾ ਗਲ ਘੁੱਟਣ 'ਚ ਸਫਲ ਹੋ ਜਾਵਾਂਗੇ, ਉਹਨਾਂ ਨੂੰ ਫਿਕਰ ਪਾ ਲਾਂਗੇ ਕਿ ਸਾਡੀ ਸੱਤਾ ਲਈ ਇਹਨਾਂ ਦੀ ਏਕਤਾ ਖਤਰਾ ਬਣ ਸਕਦੀ ਹੈ, ਉਦੋਂ ਸਾਡੇ ਫਿਰ ਉਹ ਜਿਹੜਾ ਬਾਂਦਰੀ ਦੇ ਬੱਚੇ ਦਾ ਮੋਹ ਟੁੱਟ ਜਾਏਗਾ, ਉਦੋਂ ਫਿਰ ਇਹਨਾਂ ਨੂੰ ਕਾਰਪੋਰੇਟਾਂ ਦਾ ਮੋਹ ਟੁੱਟ ਜਾਏਗਾ, ਉਦੋਂ ਕਿਸਾਨ ਪੱਖੀ ਫੈਸਲੇ ਲੈਣੇ ਪੈਣਗੇ। ਉਹਦੇ ਲਈ ਅਸੀਂ ਯਤਨਸ਼ੀਲ ਹੈ।
ਜਿਵੇਂ ਹੁਣ ਤੁਸੀਂ ਗੱਲ ਕੀਤੀ ਹੈ, ਜੇ ਕਿਸਾਨ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਣ, ਤੇ ਇਹ ਤੁਸੀਂ ਮੰਨਦੇ ਆ ਜੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਂਦੇ ਤੇ ਅੱਜ ਤੁਹਾਡਾ ਸ਼ੰਭੂ ਤੇ ਖਨੌਰੀ ਬਾਰਡਰ ਜਿਹੜਾ ਖਾਲੀ ਹੋ ਜਾਂਦਾ ਸੀ, ਤੁਹਾਡੀਆਂ ਮੰਗਾਂ ਮੰਨੀਆਂ ਜਾਣੀਆਂ, ਸਰਕਾਰ ਕਿਤੇ ਨਾ ਕਿਤੇ ਤੁਹਾਡੇ ਨਾਲ ਰਾਬਤਾ ਕਾਇਮ ਕਰ ਲੈਂਦੀ?
ਨਹੀਂ, ਅਸੀਂ ਇਹ ਨਹੀਂ ਹੈ, ਇਹ ਵੀ ਨਹੀਂ, ਇੰਨਾ ਵੀ ਨਹੀਂ ਫਿਕਰ ਕਰਨ ਦੀ ਲੋੜ ਕਿ ਜਿਹੜੇ ਉਹ ਅਗਰ ਉਹ ਸਾਡੇ ਵਿੱਚ ਹੁੰਦੇ, ਜਿਨ੍ਹਾਂ ਦੀ ਤੁਸੀਂ ਗੱਲ ਕਰਦੇ ਹੋ, ਜਿਨ੍ਹਾਂ ਦੀ ਬਾਤ ਪਾਈ ਹੈ ਤੁਸੀਂ, ਅਗਰ ਉਹ ਸਾਡੇ ਵਿੱਚ ਹੁੰਦੇ ਤਾਂ ਹੋ ਸਕਦਾ ਹੈ ਅੱਗੇ ਵੀ ਤਾਂ ਸਾਡਾ ਉੱਥੋਂ ਮੋਰਚਾ ਦਾ ਬੇੜਾ ਗਰਕ ਚੋਣਾਂ ਵੇਲੇ ਕਰਕੇ ਭਜਾ ਕੇ ਲੈ ਕੇ ਆਏ ਨਾ, ਤੇ ਉਹ ਚੋਣਾਂ ਫੇਰ ਆ ਗਈਆਂ ਸੀ। ਹੋ ਸਕਦਾ ਸਾਡਾ ਮੋਰਚਾ ਹੀ ਚੁਕਾ ਦਿੰਦੇ ਦੁਬਾਰਾ ਫੇਰ ਉਹ ਆਪਦੀ VOTING ਦੇ ਬਲ ਨਾਲ, ਤੇ ਜੇ ਸਾਡਾ ਮੋਰਚਾ ਚੱਕਿਆ ਜਾਂਦਾ ਤੇ ਅਸੀਂ ਕੇਂਦਰ ਦੇ ਵਿੱਚ ਬੀਜੇਪੀ ਦਾ ਲੱਕ ਤੋੜਨ ਦੇ ਵਿੱਚ ਸਫਲ ਨਹੀਂ ਸੀ ਹੋਣਾ। ਅਗਰ ਉਹ ਸਾਡੇ 'ਚ ਨਹੀਂ ਸੀ ਤਾਂ ਅਸੀਂ ਆਪਦਾ ਏਕਤਾ ਬਣਾ ਕੇ, ਯੂਨਿਟੀ ਬਣਾ ਕੇ ਅੰਦੋਲਨ ਨੂੰ ਜਾਰੀ ਰੱਖਣ 'ਚ ਸਫਲ ਹੋ ਗਏ। ਔਰ ਜਿਹੜਾ ਅੰਦੋਲਨ ਨੇ ਬੀਜੇਪੀ ਦਾ ਜਿਹੜਾ 400 ਪਾਰ ਵਾਲਾ ਨਾਰਾ ਉਹ ਰੋਲ ਕੇ ਰੱਖਤਾ, ਲੋਕਾਂ ਨੇ ਉਹਨਾਂ ਨੂੰ 240 ਤੇ ਲਿਆ ਕੇ ਫਸਾ ਕੇ ਠੱਲਤਾ। ਸੋ ਇਸ ਕਰਕੇ ਏਡੀ ਨਹੀਂ ਗੱਲ ਹੈ। ਤੁਸੀਂ ਦੇਖ ਰਹੇ ਹੋ ਜਦੋਂ ਅਸੀਂ ਇਕੱਠ ਕਰਦੇ ਹਾਂ, ਅਸੀਂ ਕਿਹਾ ਲੋਕਾਂ ਨੂੰ ਕਿ 15 ਅਗਸਤ ਨੂੰ ਆਪਾਂ ਟਰੈਕਟਰ ਮਾਰਚ ਕਰਨਾ ਹੈ, ਰਿਕਾਰਡ ਟੁੱਟਿਆ, ਲੋਕਾਂ ਨੇ ਮੰਡੀਆਂ ਭਰਤੀਆਂ, ਲੋਕਾਂ ਨੇ ਰਾਹ ਭਰਤੇ, ਹਜ਼ਾਰ ਹਜ਼ਾਰ ਤੋਂ ਘੱਟ ਕਿਸੇ ਵੀ ਬਲਾਕ 'ਚੋਂ ਟਰੈਕਟਰ ਨਹੀਂ ਨਿਕਲਿਆ। ਉਸ ਤੋਂ ਬਾਅਦ ਅਸੀਂ ਕਾਲ ਦਿੱਤੀ ਕਿ ਵੀ 31 ਨੂੰ ਖਨੌਰੀ ਤੇ ਸ਼ੰਭੂ ਆਓ। ਸ਼ੰਭੂ ਤੇ ਖਨੌਰੀ ਲੱਖਾਂ ਦੀ ਗਿਣਤੀ 'ਚ ਲੋਕਾਂ ਨੇ ਫਿਰ ਉੱਥੇ, ਸਾਡੇ ਕੋਲੋਂ ਲੰਗਰਾਂ ਦੇ ਪ੍ਰਬੰਧ ਨਹੀਂ ਹੋ ਸਕੇ ਜਿੰਨੀ ਸਾਡੀ ਸੰਗਤ ਉੱਥੇ ਗਈ, ਬਹੁਤ ਬੰਦਿਆਂ ਨੂੰ ਵਿਚਾਰਿਆਂ ਨੂੰ ਭੁੱਖੇ ਮੁੜਨਾ ਪਿਆ। ਉਸ ਤੋਂ ਬਾਅਦ ਸਾਡੀ ਕਾਲ ਆ ਗਈ ਕਿ 15 ਸਤੰਬਰ ਨੂੰ ਅਸੀਂ ਜੀਂਦ ਦੇ ਨੇੜੇ ਅਸੀਂ ਉੱਥੇ ਮਤਲਬ ਕਿਸਾਨ ਮਹਾਂ ਪੰਚਾਇਤ ਕਰਨੀ ਹੈ। ਸਾਡੇ ਨਾਲ ਆਪਣੀ ਜਥੇਬੰਦੀ ਕੱਲੀ ਦੀਆਂ ਲਗਭਗ 200 ਬੱਸ ਉੱਥੇ ਗਈ। ਪੁਲਿਸ ਨੇ ਬੜੇ ਰਸਤੇ ਰੋਕੇ, ਬੈਰੀਗੇਟ ਲਾਏ, ਰੋਕਣ ਦਾ ਯਤਨ ਕੀਤਾ, ਲੇਕਿਨ ਤੋੜ ਕੇ ਗਏ ਲੋਕ ਉੱਥੇ ਔਰ ਲੋਕਾਂ ਨੇ ਰੈਲੀ ਸਫਲ ਕੀਤੀ ਹੈ। ਤੇ ਇਹਦਾ ਮਤਲਬ ਪਬਲਿਕ ਨੂੰ ਕੋਈ ਪ੍ਰੋਬਲਮ ਨਹੀਂ ਹੈ, ਲੋਕ ਸਾਡੇ ਨਾਲ ਨੇ, ਲੋਕ ਇਸ ਅੰਦੋਲਨ ਦੇ ਨਾਲ ਜੁੜੇ ਹੋਏ ਨੇ। ਹਾਂ, ਇਹ ਜ਼ਰੂਰ ਹੈ ਕਿ ਇੱਕ ਕਹਿਣ ਨੂੰ ਜ਼ਰੂਰ ਹੈ ਗੱਲ ਕਿ ਉਹ ਜਥੇਬੰਦੀਆਂ ਤੁਹਾਡੇ ਨਾਲ ਨਹੀਂ। ਉਹਨਾਂ ਜਥੇਬੰਦੀਆਂ ਦਾ ਤਾਂ ਜੇ ਅਸਲ ਸਹੀ ਮਾਇਨੇ 'ਚ ਦੇਖਣਾ ਹੋਵੇ, ਉਹਨਾਂ ਦਾ ਤਾਂ ਇਹਨਾਂ ਮੰਗਾਂ ਨਾਲ ਕੋਈ ਸਰੋਕਾਰ ਨਹੀਂ। ਉਹਨਾਂ 'ਚ ਬਹੁਤ ਸਾਰੀਆਂ ਪੋਲੀਟੀਕਲ ਆਪਣਾ ਸੌਰੀ ਜਥੇਬੰਦੀਆਂ ਉਹ ਨੇ ਜਿਹੜੀਆਂ ਕਲੀਅਰ ਕੱਟ ਇਹ ਕਹਿੰਦੀਆਂ ਨੇ ਕਿ ਕਿਸਾਨਾਂ ਦਾ ਕਰਜ਼ਾ ਮਾਫ ਨਹੀਂ ਹੋਣਾ ਚਾਹੀਦਾ, ਤੇ ਜਿਹੜੀ ਜਥੇਬੰਦੀ ਇਹ ਕਹਿੰਦੀ ਹੈ ਵੀ ਕਿਸਾਨਾਂ ਦਾ ਕਰਜ਼ਾ ਮਾਫ ਨਹੀਂ ਹੋਣਾ ਚਾਹੀਦਾ, ਉਹ ਸਾਡੇ ਅੰਦੋਲਨ ਦਾ ਹਿੱਸਾ ਕਿਵੇਂ ਬਣ ਜੂਗੀ? ਉਹ ਉਹਨੇ ਬਣਨਾ ਹੀ ਨਹੀਂ, ਉਹਦਾ ਬਹਾਨਾ ਢੂੰਡਦੇ ਨੇ, ਕਿਹੜੇ ਬਹਾਨੇ ਨਾਲ ਅਸੀਂ।
ਤੁਸੀਂ ਕਿਤੇ ਸਿਆਸਤ ਤਾਂ ਨਹੀਂ ਖੇਡ ਰਹੇ? ਕਿਉਂਕਿ ਰਾਜਨੀਤਿਕ ਪਾਰਟੀਆਂ ਹਰਿਆਣੇ ਦੀਆਂ, ਮੌਜੂਦਾ ਜਿਹੜੀ ਸਰਕਾਰ ਦੀ ਪਾਰਟੀ ਹੈ ਜਾਂ ਜਿਹੜੀ ਚੋਣ ਲੜਨ ਨੂੰ ਤਿਆਰ ਹੈ, ਇੱਕ ਪਾਸੇ ਉਹ ਕਹਿ ਰਹੇ ਤਾਂ ਵਿਹਲੜ ਬੈਠੇ ਆ ਸਾਰੇ, ਇੱਕ ਪਾਸੇ ਉਹ ਕਹਿ ਰਹੇ ਆ ਜਿੱਦੇ ਸਾਡੀ ਸਰਕਾਰ ਆ ਗਈ ਅਸੀਂ ਬਾਰਡਰ ਖੋਲਾਂਗੇ।
ਨਹੀਂ, ਇਹ ਤਾਂ ਮਤਲਬ ਦੇਖੋ, ਜਿਹੇ ਜਿਹੇ ਹਾਲਾਤ ਹੁੰਦੇ ਆ ਨਾ, ਉਹਨਾਂ ਹਾਲਾਤਾਂ ਦਾ ਫਾਇਦਾ ਹਰੇਕ ਚੁੱਕਦਾ ਹੈ।
ਬੀਜੇਪੀ ਨੇ ਕਿਹਾ ਕਿ ਅਸੀਂ 24 ਫਸਲਾਂ ਦੇ ਉੱਤੇ MSP ਦੇਵਾਂਗੇ, ਕਿਹਾ ਨਾ? ਪਹਿਲਾਂ 23 ਤੇ ਫਸਲ 23 ਤੇ ਦਿੱਤੀ ਜਾਂਦੀ ਹੈ, ਵੈਸੇ ਤਾਂ ਅਨਾਉਂਸ 23 ਤੇ ਹੁੰਦੀ ਹੈ। ਉਹ ਵਿਚਾਰਿਆਂ ਦੀ ਮਤਲਬ ਅਕਲ ਮਾਰੀ ਗਈ, ਉਹ ਕਹਿ ਕੇ 24 ਤੇ ਚੱਕਾਂਗੇ, 24 ਚੱਕਾਂਗੇ MSP ਤੇ। ਚਲੋ ਉਹਨਾਂ ਨੂੰ ਵੀ ਤਾਂ ਕਹਿਣਾ ਹੀ ਪਿਆ ਨਾ ਵੀ ਅਸੀਂ ਆਹ ਕਰਾਂਗੇ। ਉਹਨਾਂ ਨੂੰ ਵੀ ਤਾਂ ਅੰਦੋਲਨ ਦੇ ਚੱਲਦਿਆਂ ਹਰਿਆਣੇ ਦੇ ਕਿਸਾਨਾਂ ਦਾ ਕਰਜ਼ਾ ਮਾਫ ਕਰਨਾ ਪਿਆ ਨਾ, ਤੁਹਾਡੀਆਂ ਅੱਖਾਂ ਦੇ ਸਾਹਮਣੇ ਆ। ਤੋ ਇਸ ਕਰਕੇ ਚੱਲਦੇ ਅੰਦੋਲਨ ਦਾ ਇੰਪੈਕਟ ਜਦੋਂ ਨਜ਼ਰ ਆਉਂਦਾ, ਸਾਰੀਆਂ ਪੋਲੀਟੀਕਲ ਪਾਰਟੀਆਂ ਹਰੇਕ ਹੀ ਉਹਦੇ ਦਬਾਅ ਥੱਲੇ ਆ ਕੇ ਉਹ ਉਹਨਾਂ ਦੇ ਪੱਖ ਦੇ ਵਿੱਚ ਬੋਲਣ ਦਾ ਯਤਨ ਕਰਦੀ ਹੈ। ਉਹ ਉਹਨਾਂ ਨੇ ਉਹ ਪੋਲੀਟੀਕਲ ਗੇਮ ਹੈ, ਉਹ ਕਰਨ ਦੀ ਕੋਸ਼ਿਸ਼ ਕਰਨਗੇ, ਉਹ ਹਰੇਕ ਹੀ ਕਰੇਗਾ, ਇੱਕ ਦੀ ਥੋੜ੍ਹੀ ਗੱਲ ਹੈ, ਸਾਰੇ ਕਰਦੇ ਨੇ।
ਕੰਗਨਾ ਰਣੌਤ ਨਾਲ ਤੁਹਾਡੀ ਕੀ ਲੜਾਈ ਹੈ? ਉਹ ਵਾਰ-ਵਾਰ ਕਿਉਂ ਸਵਾਲ ਖੜੇ ਕਰ ਰਹੀ ਕਿਸਾਨਾਂ ਤੇ?
ਅਸਲ ਗੱਲ ਇਹ ਹੈ, ਕੰਗਨਾ ਰਣੌਤ ਮੈਨੂੰ ਤੇ ਲੱਗਦਾ ਕਿ ਮੈਂਟਲੀ ਅਪਸੈਟ ਕੁੜੀ ਆ ਉਹ।
ਮੈਂਬਰ ਪਾਰਲੀਮੈਂਟ ਬਣ ਗਈ, ਲੋਕਾਂ ਨੇ ਚੁਣ ਕੇ ਭੇਜਿਆ ਉਹਨੂੰ।
ਯਾਰ, ਮੈਂਬਰ ਪਾਰਲੀਮੈਂਟ ਦਾ ਮਤਲਬ ਹੁਣ ਇਹੋ ਜਿਹੇ ਵੀ ਚੁਣ ਕੇ ਚਲੇ ਗਏ ਜਿਹੜੇ ਇੱਕ ਵਾਰੀ ਤਾਂ ਕਹਿ ਦਿੰਦੇ ਆ ਮੇਰਾ ਮੋਢਾ ਉਤਰਿਆ, ਕਦੇ ਕਹਿ ਦਿੰਦਾ ਮੈਂ ਤਾਂ ਸੁੱਤਾ ਪਿਆ ਸੀ, ਮੈਨੂੰ ਪਤਾ ਨਹੀਂ ਲੱਗਿਆ ਕੀ ਆਖਿਆ। ਜੇ ਇਹੋ ਜਿਹੇ ਵੀ ਮੈਂਬਰ ਪਾਰਲੀਮੈਂਟ ਚਲੇ ਜਾਣਗੇ ਤੇ ਉਹੋ ਜਿਹੀ ਕੰਗਨਾ ਰਣੌਤ ਹੈ। ਕੰਗਨਾ ਰਣੌਤ ਇੱਕ ਆਪਦੀ ਇੰਟਰਵਿਊ 'ਚ ਬੋਲੀ ਹੈ, ਉਹ ਕਹਿੰਦੀ ਮੈਂ ਨਸ਼ੇ ਦੀ ਐਡਿਕਟਡ ਹੋ ਗਈ ਸੀ, ਬੋਲੀ ਹੈ ਨਾ, ਸੁਣੀ ਹੋਈ ਸ਼ਾਇਦ ਤੁਸੀਂ ਵੀ ਇੰਟਰਵਿਊ। ਹੁਣ ਜੇ ਐਡਿਕਟਡ ਹੈ ਤਾਂ ਉਹ ਜਾ ਕੇ ਦੇਸ਼ ਨੂੰ ਕੀ ਸੇਧ ਦੇ ਦੂਗੀ? ਪਹਿਲੀ ਗੱਲ। ਹਾਂ, ਇੱਕ ਗੱਲ ਜ਼ਰੂਰ ਹੈ, ਕੰਗਨਾ ਰਣੌਤ ਹੈ ਜਿਹੜੀ, ਉਹ ਕਿਉਂ ਬਣੀ MP? ਕਿਉਂਕਿ ਉਹਦੀ ਜਿਹੜੀ ਆਈਡੀਓਲੋਜੀ ਹੈ ਉਹ ਬੀਜੇਪੀ ਦੇ ਫਿੱਟ ਆਉਂਦੀ ਹੈ। ਬੀਜੇਪੀ ਤੇ ਆਰਐਸਐਸ ਵੀ ਇਹ ਚਾਹੁੰਦੀ ਹੈ ਕਿ ਡਿਵਾਈਡ ਐਂਡ ਰੂਲ, ਉਹਨਾਂ ਦੀ ਵੀ ਇਹ ਪੋਲਰਾਈਜੇਸ਼ਨ ਦੀ ਰਾਜਨੀਤੀ ਹੈ। ਉਹ ਪੋਲਰਾਈਜੇਸ਼ਨ ਕਰਨ ਦੇ ਵਿੱਚ ਕੰਗਨਾ ਰਣੌਤ ਪੂਰਾ ਯੋਗਦਾਨ ਪਾ ਰਹੀ ਹੈ। ਲੋਕਾਂ ਨੂੰ ਇਹ ਲੱਗਿਆ, ਸਾਡੇ ਪੰਜਾਬ ਦੇ ਲੋਕਾਂ ਨੂੰ, ਕਿਆ ਦੇਖੋ ਜੀ ਕੰਗਨਾ ਰਣੌਤ ਦੇਖੋ, ਕੁੜੀ ਨੇ ਕੁਲਵਿੰਦਰ ਨੇ ਥੱਪੜ ਮਾਰਤਾ। ਸਾਡੇ ਲੋਕਾਂ ਨੇ ਖੁਸ਼ੀ ਮਨਾਈ ਵੀ ਕੰਗਨਾ ਰਣੌਤ ਦੇ ਥੱਪੜ ਮਾਰਤਾ, ਲੇਕਿਨ ਉਹਨਾਂ ਨੂੰ ਉਹ ਪੋਲਰਾਈਜੇਸ਼ਨ ਕਰਨ ਦਾ ਮੌਕਾ ਮਿਲਿਆ। ਸਾਡੀ ਕੁੜੀ ਨੇ ਤਾਂ ਹਰਖ 'ਚ ਮਾਰਤਾ, ਲੇਕਿਨ ਉਹਨਾਂ ਨੇ ਉਹਨੂੰ ਪੋਲਰਾਈਜੇਸ਼ਨ ਕਰਨ ਤੇ ਜ਼ੋਰ ਲਾਇਆ। ਸੋ ਇਸ ਕਰਕੇ ਉਹ ਜਾਣ ਬੁੱਝ ਕੇ ਪੋਲਰਾਈਜੇਸ਼ਨ ਕਰਨ ਵਾਸਤੇ, ਲੋਕਾਂ ਨੂੰ ਤੋੜਨ ਵਾਸਤੇ, ਆਪਸੀ ਏਕੇ ਨੂੰ ਤੋੜਨ ਵਾਸਤੇ ਉਹਦਾ ਜ਼ੋਰ ਲੱਗਿਆ ਹੋਇਆ। ਇਹ ਤਾਂ ਇਕੱਲੀ ਕੰਗਨਾ ਰਣੌਤ ਦੀ ਕਿਉਂ ਗੱਲ ਕਰਦੇ ਹਾਂ ਜੀ ਆਪਾਂ? ਆਪਾਂ ਦੇਸ਼ ਦੇ ਪ੍ਰਧਾਨ ਮੰਤਰੀ ਦਾ ਬਿਆਨ ਨੋਟ ਕਰੋ। ਜੇ ਦੇਸ਼ ਦਾ ਪ੍ਰਧਾਨ ਮੰਤਰੀ ਇਹ ਕਹਿ ਦਿੰਦਾ ਹੈ ਕਿ ਜੀ ਅਗਰ ਇਹਨਾਂ ਦੀ ਸਰਕਾਰ ਆ ਗਈ ਤਾਂ ਤੁਹਾਡੇ ਆਪਕੇ ਮੰਗਲ ਸੂਤਰ ਛੀਨ ਲੈਂਗੇ, ਇਹਦਾ ਮਤਲਬ ਕੀ ਨਿਕਲਦਾ ਹੈ? ਪੋਲਰਾਈਜੇਸ਼ਨ ਹੈ ਨਾ, ਇੱਕ ਧੜੇ ਨੂੰ ਦੂਜੇ ਧੜੇ ਦੇ ਖਿਲਾਫ, ਕਿਉਂਕਿ ਇੱਕ ਧੜਾ ਮੰਗਲ ਸੂਤਰ ਨੂੰ ਮਤਲਬ ਧਾਰਨ ਕਰਦਾ ਹੈ, ਇੱਕ ਇੱਕ ਧੜੇ ਦਾ ਮੰਗਲ ਸੂਤਰ ਨਾਲ ਕੋਈ ਸੰਬੰਧ ਨਹੀਂ। ਤਾਂ ਉਹਨਾਂ ਨੂੰ ਇਹੋ ਜਿਹੀਆਂ ਗੱਲਾਂ ਕਹਿਣੀਆਂ, ਤੁਹਾਡੀਆਂ ਗਾਏ ਗਾਏ ਭੈਂਸ ਘਰ ਸੇ ਛੀਨ ਕਰ ਲੈ ਜਾਏਂਗੇ, ਖੋਲ ਕਰ ਲੈ, ਐਸੀ ਐਸੀ ਬਿਆਨਬਾਜ਼ੀ ਦੇਸ਼ ਦਾ ਪ੍ਰਧਾਨ ਮੰਤਰੀ ਕਰ ਰਿਹਾ ਹੈ ਤੇ ਪੋਲਰਾਈਜੇਸ਼ਨ ਦੀ ਰਾਜਨੀਤੀ ਹੈ, ਉਹੀ ਰਾਜਨੀਤੀ ਇਹ ਕੁੜੀ ਕਰ ਰਹੀ ਹੈ। ਮੈਂ ਤਾਂ ਇਹਨੂੰ ਉਹ ਵੀ ਪੁੱਛੂੰਗਾ, ਜਿਵੇਂ ਸਵਾਲ ਹੈ, ਜਿਵੇਂ ਉਹਨੇ ਇੱਕ ਗੱਲ ਵੀ ਕਹੀ ਹੈ ਕਿ ਪੰਜਾਬ ਦੇ ਮੁੰਡਿਆਂ ਤੋਂ ਸਾਡੇ ਮੁੰਡੇ ਨਸ਼ਾ ਕਰਨ ਲੱਗ ਗਏ, ਇਹ ਕਿਹਾ ਉਹਨੇ।
ਮੈਂ ਕਹਿੰਦਾ ਵੀ ਪੰਜਾਬ ਦਾ 50 ਕਿਲੋਮੀਟਰ ਦਾ ਏਰੀਆ BSF ਦੇ ਅੰਡਰ ਹੈ। ਕਿੱਥੋਂ ਆ ਰਿਹਾ ਜੀ ਨਸ਼ਾ ਫਿਰ? BSF ਕੀ ਕਰਦੀ ਹੈ? ਇੱਕ ਗੱਲ, ਪੰਜਾਬ ਦੇ ਵਿੱਚੋਂ ਕਦੇ ਐਡੀ ਵੱਡੀ ਖੇਪ ਆਈ ਨਜ਼ਰ ਆਈ ਹੈ? ਜਿੱਡੀ ਖੇਪ ਗੁਜਰਾਤ ਦੇ ਵਿੱਚੋਂ ਅਡਾਨੀਆਂ ਦੀ ਬੰਦਰਗਾਹ ਤੋਂ 30 ਕੁਇੰਟਲ ਚਿੱਟਾ ਫੜਿਆ ਗਿਆ ਔਰ ਅੱਜ ਤੱਕ ਉਹਦਾ ਕੋਈ ਰਿਕਾਰਡ ਨਹੀਂ ਵੀ ਕਿੱਧਰ ਗਿਆ ਕਿੱਧਰ ਨਹੀਂ ਗਿਆ, ਉਹ ਕਿੱਥੇ ਗਿਆ। ਇਹਦਾ ਮਤਲਬ ਇੱਕ ਵਾਰੀ ਫੜਿਆ ਗਿਆ, ਕੀ ਪਤਾ ਕਿੰਨੀ ਵਾਰੀ ਆਇਆ ਹੋਵੇਗਾ। ਸਾਰੇ ਭਾਰਤ ਨੂੰ ਨਸ਼ੇ ਦੀ ਲੱਤ ਲਾਉਣ ਵਾਲਾ ਉਹ ਅਡਾਨੀ ਜਾਂ ਉਹਦੇ ਮਿੱਤਰ ਸਰਕਾਰ ਦੇ ਜਿਹੜੇ ਨੁਮਾਇੰਦੇ ਨੇ, ਜਿਹੜੇ ਉਹ ਤੇ ਸ਼ੈਲਟਰ ਕਰਕੇ ਬੈਠੇ ਨੇ, ਜਿਨ੍ਹਾਂ ਦਾ ਹਿੱਸਾ ਕੰਗਣਾ ਰਣੌਤ ਵੀ ਹੈ। ਇਹਦਾ ਮਤਲਬ ਲੋਕਾਂ ਨੂੰ, ਦੇਸ਼ ਨੂੰ ਨਸ਼ਾ ਤੁਸੀਂ ਵੰਡੋ। ਤੂੰ ਖੁਦ ਬੋਲਿਆ ਆਪਦੀ ਇੱਕ ਆਡੀਓ ਦੇ ਵਿੱਚ, ਵੀਡੀਓ 'ਚ, ਕਿ ਮੈਂ ਨਸ਼ੇ ਦੀ ਐਡਿਕਟਡ ਹਾਂ, ਮੈਂ ਘਰੋਂ ਭੱਜ ਗਈ, ਮੈਂ ਫਲਾਨਾ ਫਲਾਨਾ, ਉਹ ਸਾਰਾ ਕੁਝ ਬੋਲੀ ਉਹ। ਤਾਂ ਇਹ ਜੇਕਰ ਇਹ ਗੱਲ ਮਤਲਬ ਮੈਨੂੰ ਲੱਗਦਾ ਉਹਨਾਂ ਨੂੰ ਆਪਦੀ ਪੀੜ੍ਹੀ ਹੇਠ ਸੋਟਾ ਮਾਰਨਾ ਚਾਹੀਦਾ ਕਿ ਪੰਜਾਬ ਨੇ ਨਹੀਂ, ਇਹ ਤੁਹਾਡੇ ਮਿੱਤਰਾਂ ਦੀ ਕਿਰਪਾ ਨਾਲ ਦੇਸ਼ ਨਸ਼ੇੜੀ ਹੋ ਰਿਹਾ, ਇਹਨਾਂ ਨੂੰ ਤੁਸੀਂ ਕੰਟਰੋਲ ਕਰਨ ਦੀ ਕੋਸ਼ਿਸ਼ ਕਰੋ। ਅਗਲੀ ਗੱਲ ਇੱਕ ਹੋਰ ਕਰਦੀ ਆ ਉਹ, ਇੱਕ ਇਹਨਾਂ ਨੇ ਕਿਹਾ, ਉਹ ਕਹਿੰਦੀ ਪੰਜਾਬ ਦੇ ਲੋਕ ਜਿਹੜੇ ਆ ਗਰਮ ਹੈ, ਲੜਾਕੂ ਹੈ। ਹੁਣ ਉਹਨੂੰ ਇਹ ਨਹੀਂ ਪਤਾ ਗਾ ਕਿ ਪੰਜਾਬ ਦੇ ਲੋਕਾਂ ਨੇ ਜੇ ਲੜਾਕੂ ਹੋਏ ਤਾਂ ਕੀ ਕੁਝ ਹੋਇਆ। ਪੰਜਾਬ, ਹਰਿਆਣਾ ਤੇ ਹਿਮਾਚਲ ਦਾ ਕੁਝ ਹਿੱਸਾ, ਦਿੱਲੀ ਤੱਕ ਤੇ ਯੂਪੀ ਦਾ ਕੁਝ ਹਿੱਸਾ, ਇਹਨਾਂ ਲੋਕਾਂ ਨੇ ਦੇਸ਼ ਦੀ ਆਜ਼ਾਦੀ ਲੜਾਕੂ ਹੋਣਾ, ਜੇ ਇਹ ਲੜਾਕੂ ਨਾ ਹੁੰਦੇ ਤਾਂ ਆਜ਼ਾਦੀ ਵੇਲੇ 92% ਕੁਰਬਾਨੀਆਂ ਕੌਣ ਦਿੰਦਾ? ਇਹਨਾਂ ਨੇ ਦਿੱਤੀਆਂ। ਗੋਲੀਆਂ 92% ਇਹਨਾਂ ਨੇ ਖਾਧੀਆਂ, ਫਾਂਸੀ ਦੇ ਰੱਸੇ 92% ਇਹਨਾਂ ਨੇ ਚੁੰਮੇ, ਕਾਲੇ ਪਾਣੀ ਦੀ ਸਜ਼ਾ 92% ਇਹਨਾਂ ਨੇ ਝੱਲੀ। ਇਦੋਂ ਹੋਰ ਪਿੱਛੇ ਚਲੇ ਜਾਓ, ਜਿਸ ਵੇਲੇ ਗਜਨੀ ਦੇ ਮਾਰਕੀਟ ਦੇ ਅੰਦਰ ਸਾਡੀਆਂ ਭਾਰਤ ਦੀਆਂ ਧੀਆਂ ਨੂੰ, ਕਿਉਂਕਿ ਧੀ ਸਭ ਦੀ ਸਾਂਝੀ ਹੈ, ਉਹ ਕਿਸੇ ਵੀ ਘਰੇ ਜੰਮੀ ਹੋਵੇ, ਚਾਹੇ ਹਿੰਦੂ ਦੇ ਘਰੇ ਜੰਮੀ ਹੈ, ਚਾਹੇ ਮੁਸਲਮਾਨ ਦੇ, ਚਾਹੇ ਈਸਾਈ ਦੇ, ਚਾਹੇ ਕਿਸੇ ਗਰੀਬ ਦੇ, ਚਾਹੇ ਅਮੀਰ ਦੇ, ਉਹ ਸਭ ਦੀ ਧੀ ਸਾਂਝੀ ਹੈ। ਉਹ ਭਾਰਤ ਦੀਆਂ ਧੀਆਂ ਨੂੰ ਜਦੋਂ ਗਜਨੀ ਦੀ ਮਾਰਕੀਟ ਦੇ ਵਿੱਚ ਲਿਜਾ ਕੇ ਵੇਚਿਆ ਜਾ ਰਿਹਾ ਸੀ, ਅਗਰ ਇਹ ਲੜਾਕੂ ਨਾ ਹੁੰਦੇ ਤਾਂ ਛੁਡਾ ਕੇ ਨਾ ਲਿਆਉਂਦੇ, ਉਹ ਛੁਡਾ ਕੇ ਲਿਆਂਦੀਆਂ ਬਾਇੱਜ਼ਤ। ਇਹ ਲੜਾਕੂ ਹੋਣ ਦਾ ਅਸੀਂ ਸਾਨੂੰ ਜਿਹੜਾ ਖਿਤਾਬ ਮਿਲਿਆ, ਇਹ ਸਾਡੀ ਕੌਮ ਦੇ ਸਾਡੇ ਖੂਨ 'ਚ ਹੈ, ਸਾਨੂੰ ਸਾਡੇ ਗੁਰੂ ਨੇ ਦਿੱਤਾ ਹੈ।
Dallewal ਸਾਹਿਬ, ਅੱਜ ਦੇ ਇਕੱਠ ਨੂੰ ਕਿਵੇਂ ਦੇਖਦੇ ਹਾਂ? ਕਿਉਂਕਿ ਸਵਾਲ ਤਾਂ ਫਿਰ ਵੀ ਅੱਜ ਵੀ ਖੜੇ ਹੋਣਗੇ ਕਿ ਵਿਹਲੜ ਕਿਸਾਨ ਆ ਇਕੱਠੇ ਹੋ ਗਏ ਆ, ਪਰ ਦੂਜੇ ਪਾਸੇ ਆਪਾਂ ਇਹ ਵੀ ਕਹਿ ਸਕਦੇ ਹਾਂ ਝੋਨੇ ਦਾ ਸੀਜ਼ਨ ਹੈ, ਉਧਰ ਵੀ ਸਾਰੇ ਕਿਸਾਨਾਂ ਨੂੰ ਆਪਦਾ ਕੰਮ ਦੇ ਲਈ ਬਿਜ਼ੀ ਹੈ, ਇੱਕ ਉਧਰੋਂ ਚੋਣਾਂ ਪੰਚਾਇਤੀ ਚੱਲ ਰਹੀਆਂ, ਸਾਰੇ ਪਿੰਡ ਵਾਸੀ ਉਧਰ ਵੀ ਬਿਜ਼ੀ ਹੈ, ਉਸ ਦੇ ਬਾਵਜੂਦ ਐਡਾ ਵੱਡਾ ਇਕੱਠ, ਇਹਨੂੰ ਕਿਵੇਂ ਦੇਖਦੇ?
ਦੇਖੋ, ਸਵਾਲ ਇਹ ਹੈ ਕਿ ਲੋਕਾਂ ਦਾ ਜਿਹੜਾ ਧਿਆਨ ਹੈ ਨਾ, ਭਾਵੇਂ ਅੱਜ ਫਸਲ ਵੱਢ ਰਹੇ ਨੇ, ਕੰਮਾਂ 'ਚ ਬਿਜੀ ਨੇ, ਖੇਤੀ ਕਰਨ ਵਾਲਾ ਜਿਹੜਾ ਕਿਸਾਨ ਆ ਉਹਨੇ ਖੇਤੀ ਵੀ ਕਰਨੀ ਹੈ ਤੇ ਉਹਨੇ ਅੰਦੋਲਨ ਵੀ ਲੜਨਾ, ਦੋਨੋਂ ਕੰਮ ਕਰਨੇ ਪੈਰਲਲ।
ਉਹਨਾਂ ਨੇ ਖੇਤੀ ਕਰਦਿਆਂ ਕਰਦਿਆਂ ਵਿੱਚ ਦੀ ਅੰਦੋਲਨ ਦੀ ਕਾਲ ਆਈ ਹੈ ਤੇ ਇਹਦਾ ਮਤਲਬ ਅੱਜ ਇੱਥੇ ਵੱਡੀ ਗਿਣਤੀ 'ਚ ਇਕੱਠੇ ਹੋਣ ਦਾ ਸਿੱਧ ਕਰਦਾ ਹੈ ਕਿ ਲੋਕ ਅੰਦੋਲਨ ਦੇ ਨਾਲ ਕਿੰਨੇ ਸੀਰੀਅਸਲੀ ਜੁੜੇ ਹੋਏ ਨੇ ਔਰ ਉਹ ਪੂਰੀ ਤਰ੍ਹਾਂ ਲੋਕਾਂ ਦਾ ਜਿਹੜਾ ਲਗਾਓ ਹੈ ਉਹ ਅੰਦੋਲਨ ਦੇ ਨਾਲ ਹੈ। ਔਰ ਇੱਥੇ ਸੰਗਤ ਨੇ ਅੱਜ ਆ ਕੇ ਇਹ ਸਾਬਤ ਕਰਤਾ ਹੈ। ਔਰ ਇਹ ਸਰਕਾਰ
ਯਾਨੀ ਕਿ ਵਿਹਲੜ ਸ਼ਬਦ ਦਾ ਜਵਾਬ ਦੇ ਤਾ ਅੱਜ ਕਿਸਾਨਾਂ ਨੇ।
ਹਾਂ, ਮਤਲਬ ਦੇਖੋ, ਮੈਂ ਵੀ ਗੱਲ ਦੱਸ ਦਿੰਦਾ, ਜਿਹੜੇ ਲੋਕ ਵਿਹਲੜ ਕਹਿੰਦੇ ਨੇ ਉਹਨਾਂ ਨੂੰ ਇੱਕ ਗੱਲ ਨੂੰ ਸਮਝ ਲੈਣਾ ਚਾਹੀਦਾ, ਅਗਰ ਕਿਸਾਨ ਅੰਦੋਲਨ ਨਾ ਕਰਨ, ਪਿੱਛੇ ਅੰਦੋਲਨ ਨਾ ਕਰਦੇ, ਤਾਂ ਜਿਹੜੇ ਤਿੰਨ ਕਾਨੂੰਨ ਆਏ ਸੀ ਨਾ, ਉਹਨਾਂ ਦੇ ਵਿੱਚ ਜਿਹੜਾ ਲਾਸਟ ਵਾਲਾ ਸੀਗਾ ਕਾਨੂੰਨ, ਉਹ ਬੜਾ ਖਤਰਨਾਕ ਸੀ। ਉਹ ਇਹ ਸੀਗਾ ਕਿ ਕਾਰਪੋਰੇਟ ਲੋਕ ਜਿੰਨਾ ਮਰਜ਼ੀ ਅਨਾਜ ਸਟੋਰ ਕਰ ਸਕਦੇ ਨੇ ਔਰ ਡਬਲ ਕੀਮਤ ਤੱਕ ਸਰਕਾਰ ਉਹਨਾਂ ਨੂੰ ਛੇੜੇਗੀ ਨਹੀਂ, ਅਗਰ ਡਬਲ ਕੀਮਤ ਤੱਕ ਕਰਦੇ ਨੇ ਤਾਂ। ਉਹ ਜੇਕਰ ਉਸ ਕਾਨੂੰਨ ਨੂੰ ਪਿਛਾਂਹ ਹਟਾਇਆ, ਸਭ ਦੇ ਮੂੰਹ ਦੇ ਵਿੱਚ ਰੋਟੀ, ਢਿੱਡ 'ਚ ਰੋਟੀ ਜਾਂਦੀ ਰੱਖੀ, ਉਹ ਆ ਵਿਹਲੜਾਂ ਨੇ ਰੱਖੀ ਆ। ਅਗਲੀ ਗੱਲ, ਜਿੰਨਾ ਚਿਰ ਮੈਂ ਇੱਕ ਤੁਹਾਡੇ ਟੀਵੀ ਚੈਨਲ ਦੇ ਉੱਤੇ ਗੱਲ ਕਹਿਣੀ ਚਾਹਾਂਗਾ ਕਿ ਜਿਹੜੇ ਲੋਕ ਇਹਨੂੰ ਵਿਹਲੜ ਕਹਿੰਦੇ ਨੇ, ਉਹਨਾਂ ਦੇ ਘਰੇ ਰੋਟੀ ਇਹਨਾਂ ਦੀ ਬਦੌਲਤ ਜਾ ਰਹੀ ਹੈ ਔਰ ਸਾਡੀ ਜਿਹੜੀ ਜਿੰਨੀ ਕੁ ਅਸੀਂ ਚੀਜ਼ ਉਹਨਾਂ ਨੂੰ ਦਿੰਦੇ ਆ, ਉਹਦਾ ਜਿੰਨਾ ਕੁ ਆਰਥਿਕ ਬੋਝ ਹੈ ਉਹ ਲਗਭਗ 5000 ਦਾ ਹੈ ਤੇ ਜਿਹੜਾ ਬਾਕੀ ਬੋਝ ਹੈ ਉਹ ਆ 64,000 ਦਾ ਬੋਝ ਹੈ ਜਿਹੜਾ ਉਹ ਹੋਰਨਾਂ ਕਮਿਊਨਿਟੀਆਂ ਦਾ ਹੈ, ਜਿਹਦੇ 'ਚੋਂ ਆਪਾਂ ਮੈਡੀਸਨ ਵੀ ਕਹਿ ਲਾਂਗੇ, ਜਿਹਦੇ 'ਚ ਆਪਾਂ ਸਕੂਲਾਂ ਦੀਆਂ ਫੀਸਾਂ ਕਹਿ ਲਾਂਗੇ, ਜਿਹਦੇ 'ਚ ਆਪਾਂ ਕੱਪੜੇ ਦੀ ਗੱਲ ਕਰ ਲਾਂਗੇ, ਜਿਹਦੇ 'ਚ ਆਪਾਂ ਬਿਜਲੀ ਦੀ ਗੱਲ ਕਰ ਲਾਂਗੇ, ਜਿਹਦੇ ਵਿੱਚ ਹੋਰ ਜਿੰਨਾ ਮਟੀਰੀਅਲ ਘਰ ਦੇ ਵਿੱਚ ਲੋੜ ਪੈਂਦੀ ਹੈ ਵਰਤਦਾ ਹੈ, ਉਹ ਸਾਰਾ ਖਰਚਾ ਉਹਦੇ ਤੇ ਪੈਂਦਾ ਹੈ। ਕਿਸਾਨ ਨੂੰ ਅਗਰ ਅੱਜ ਫਸਲ ਦਾ ਰੇਟ ਸਰਕਾਰ ਡਾਕਟਰ ਸਵਾਮੀਨਾਥਨ ਅਨੁਸਾਰ ਦੇ ਦੇਵੇ ਤਾਂ ਚੁੱਲ੍ਹੇ ਤੇ ਬੋਝ ਪੰਜ ਪਰਿਵਾਰ ਦੇ ਪੰਜ ਮੈਂਬਰਾਂ ਦੇ ਚੁੱਲ੍ਹੇ ਤੇ ਬੋਝ ਸਿਰਫ 5400 ਰੁਪਏ ਦਾ ਪੈਂਦਾ ਹੈ, ਸਿਰਫ 5400 ਦਾ। ਔਰ ਹਰ ਸਾਲ ਜਿਹੜਾ ਦੂਜੇ ਪਾਸੇ ਤੋਂ ਮਹਿੰਗਾਈ ਵੱਧ ਰਹੀ ਹੈ, ਉਹ ਵੱਧ ਰਹੀ ਹੈ ਜੀ 35%। ਉਹ 35% ਦੇ ਨਾਲ ਜਿਹੜਾ ਰੇਟ ਵੱਧ ਕੇ ਖਰਚਾ ਪੈ ਰਿਹਾ ਸਾਡੇ ਲੋਕਾਂ ਨੂੰ, ਉਹ ਪੈ ਰਿਹਾ 20,000 ਦਾ ਹਰ ਸਾਲ ਵਾਧਾ, ਨੁਕਸਾਨ ਝੱਲਣਾ ਪੈ ਰਿਹਾ ਹੈ। ਉਹਦੇ ਤੇ ਲੋਕਾਂ ਨੂੰ ਧਿਆਨ ਲਿਆਉਣ ਦੀ ਲੋੜ ਹੈ, ਸਾਡੀ ਲੜਾਈ ਉਹਦੇ ਤੇ ਹੈ।
ਲਾਸਟ ਸਵਾਲ ਹੈ, ਕਿਉਂਕਿ ਤੁਹਾਡਾ ਟਾਈਮ ਕਾਫੀ ਲੈ ਲਿਆ ਸੀ, ਤੁਸੀਂ ਸਪੀਚ ਵੀ ਲੰਬਾ ਸਮਾਂ ਕੀਤੀ ਹੈ। ਅਗਲੇ ਹੁਣ ਕੀ ਸੋਚ ਰੱਖੀ ਹੈ ਤੁਸੀਂ? ਇਸੇ ਤਰ੍ਹਾਂ ਹੀ ਤੁਹਾਨੂੰ ਸੜਕਾਂ ਤੇ ਰੇਲਾਂ ਦੀਆਂ ਲਾਈਨਾਂ ਤੇ ਉਤਰਨਾ ਪਊਗਾ ਜਾਂ ਕਿਤੇ ਨਾ ਕਿਤੇ ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਪ੍ਰਦਰਸ਼ਨ ਹੈ, ਇਸ ਦਾ ਬੈਨੀਫਿਟ ਮਿਲੂਗਾ ਤੁਹਾਨੂੰ?
ਦੇਖੋ, ਬੈਨੀਫਿਟ ਤੇ ਮਤਲਬ ਜਿਹੜਾ ਵੀ ਅੰਦੋਲਨ ਕਰਦੇ ਆ ਅਸੀਂ, ਕਦੇ ਬੇਉਮੀਦੇ ਹੋ ਕੇ ਤਾਂ ਕਰਦੇ ਨਹੀਂ। ਹਰ ਅੰਦੋਲਨ, ਹਰ ਪ੍ਰੋਟੈਸਟ ਦਾ ਜਿਹੜਾ ਅਸੀਂ ਸਟੈਪ ਚੱਕਦੇ ਆ, ਉਹਦੇ 'ਚ ਇੱਕ ਵੱਡੀ ਉਮੀਦ ਹੁੰਦੀ ਹੈ ਕਿ ਅਸੀਂ ਇਹਦੇ ਨਾਲ ਅਸੀਂ ਸਰਕਾਰ ਦੇ ਉੱਤੇ ਆਹ ਦਬਾਅ ਬਣਾਵਾਂਗੇ। ਹਾਂ, ਇਹ ਜ਼ਰੂਰ ਹੈ ਕਿ ਦਬਾਅ ਬਣ ਵੀ ਰਿਹਾ ਹੈ, ਸਰਕਾਰ ਆਏ ਦਿਨ ਅੰਡਰ ਪ੍ਰੈਸ਼ਰ ਹੈ। ਸਰਕਾਰ ਨੇ ਪਿਛਲੇ ਦਿਨਾਂ ਦੇ ਵਿੱਚ ਜਿਹੜੀਆਂ ਗੱਲਾਂ ਸਰਕਾਰ ਕਹਿੰਦੀ ਸੀ, ਉਹੀ ਗੱਲਾਂ ਸੁਪਰੀਮ ਕੋਰਟ ਤੋਂ ਸਾਨੂੰ ਕਹਾਉਣ ਦੀ ਕੋਸ਼ਿਸ਼ ਕੀਤੀ ਹੈ। ਜੇ ਸੁਪਰੀਮ ਕੋਰਟ ਤੋਂ ਕਹਾਈਆਂ ਜਾ ਰਹੀਆਂ ਨੇ, ਇਹਦਾ ਮਤਲਬ ਕਿਤੇ ਨਾ ਕਿਤੇ ਸਰਕਾਰ ਕਿਸਾਨਾਂ ਦਾ ਦਬਾਅ ਮੰਨ ਚੁੱਕੀ ਹੈ।
ਬਹੁਤ ਬਹੁਤ ਧੰਨਵਾਦ। ਤਾਂ ਸੁਣਿਆ ਤੁਸੀਂ, ਇਹ ਸਨ ਜਗਜੀਤ ਸਿੰਘ ਡੱਲੇਵਾਲਾ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਕੌਮੀ ਪ੍ਰਧਾਨ ਆ ਤੇ ਅੱਜ ਫਰੀਦਕੋਟ ਦੇ ਵਿੱਚ ਪਹੁੰਚੇ ਆ। ਤਾਂ ਇੱਥੇ ਜਿਹੜਾ 2 ਘੰਟੇ ਲਈ ਜਿਹੜਾ ਇਹਨਾਂ ਦੇ ਰੇਲਵੇ ਟਰੈਕ ਰੋਕਣ ਦਾ ਜਿਹੜਾ ਐਲਾਨ ਕੀਤਾ ਸੀਗਾ, ਤਾਂ ਇਹਨਾਂ ਨੇ ਇਕੱਲੀ ਇਕੱਲੀ ਗੱਲ ਦੱਸੀ ਹੈ ਕੀ ਮੰਗਾਂ ਇਹਨਾਂ ਦੀਆਂ, ਕਿਉਂ ਇਹਨਾਂ ਨੂੰ ਲਗਾਤਾਰ ਜਿਹੜੇ ਇੱਥੇ ਦੋ ਬਾਰਡਰਾਂ ਤੇ ਬੈਠਣਾ ਪਿਆ, ਸੜਕਾਂ ਰੋਕਣੀਆਂ ਪੈਂਦੀਆਂ ਨੇ, ਇਹ ਰੇਲਵੇ ਟਰੈਕ ਰੋਕਣੇ ਪੈਂਦੇ ਨੇ, ਸਾਰੀਆਂ ਗੱਲਾਂ ਤੇ ਦੱਸਿਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਨੇ ਦੱਸਿਆ ਕਿ ਅਗਲਾ ਸਾਡਾ ਰੂਪਰੇਖਾ ਕਿਸ ਤਰੀਕੇ ਦੀ ਹੋਵੇਗੀ। Gurjeet Singh Ramana, D5 channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।